ਪੰਜਾਬ ਦੇ ਵਿੱਚ ਮੁੱਦੇ ਕਦੇ ਮੁੱਕਦੇ ਨਹੀਂ। ਮੁੱਦੇ ਬਹੁਤ ਸਾਰੇ ਆ, ਬਹੁਤ ਵੱਡੇ ਵੱਡੇ ਮੁੱਦੇ ਪੰਜਾਬ ਦੇ ਆ, ਪਰ ਵਿੱਚ ਵਿਚਾਲੇ ਕੋਈ ਇਹੋ ਜਿਹਾ ਮੁੱਦਾ ਆਉਂਦਾ ਜਿਹੜਾ ਸਭ ਦਾ ਧਿਆਨ ਆਪਣੇ ਵੱਲ ਖਿੱਚਦਾ। ਜਿਵੇਂ ਕਿ ਪਿਛਲੇ ਦਿਨੀਂ ਇਹ ਪੋਸਟ ਬਹੁਤ ਵੱਡੇ ਪੱਧਰ ਤੇ ਵਾਇਰਲ ਹੋਈ ਕਿ 27 ਅਪ੍ਰੈਲ ਨੂੰ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਰੋਜ਼ ਗਾਰਡਨ ਦੇ ਵਿੱਚ ਗੇ ਪ੍ਰਾਈਡ ਹੋਣੀ ਆ। ਗੇ ਪਰੇਡ ਹੋਣੀ, ਯਾਨੀ ਕਿ ਪ੍ਰਾਈਡ ਆ ਉਹਨਾਂ ਨੂੰ। ਅਗਲੀ ਗੱਲ ਇਹ ਹੈ ਜੀ ਕਿ ਇਹ ਸਾਰਾ ਕੁਝ ਕਿਉਂ ਹੋ ਰਿਹਾ? ਚਲੋ ਹੁਣ ਤਾਂ ਇਸ ਪਰੇਡ ਨੂੰ ਰੱਦ ਕਰ ਦਿੱਤਾ ਗਿਆ। ਪ੍ਰਬੰਧਕਾਂ ਨੇ ਗੱਲ ਕਹੀ ਹੈ ਕਿ ਅਸੀਂ ਹਾਲਾਤ ਦੇ ਮੱਦੇਨਜ਼ਰ ਇਹਨੂੰ ਰੱਦ ਕੀਤਾ। ਅਸੀਂ ਕਿਸੇ ਵੀ ਰਾਜਨੀਤਿਕ ਧਿਰ ਨੂੰ, ਅਸੀਂ ਕਿਸੇ ਵੀ ਭਾਈਚਾਰੇ ਨੂੰ ਸੱਟ ਨਹੀਂ ਮਾਰਨਾ ਚਾਹੁੰਦੇ, ਅਸੀਂ ਇਸ ਕਰਕੇ ਪਰੇਡ ਇਹ ਰੱਦ ਕਰ ਦਿੱਤੀ ਆ। ਪਰ ਹੁਣ ਸਵਾਲ ਜਿਹੜਾ ਸਭ ਤੋਂ ਮਹੱਤਵਪੂਰਨ ਇਹ ਆ ਕਿ ਕੀ ਪੰਜਾਬ ਦੇ ਵਿੱਚ ਮੁੰਡੇ ਕੁੜੀਆਂ ਇੰਨੀ ਵੱਡੀ ਗਿਣਤੀ ਦੇ ਵਿੱਚ ਇਹੋ ਜਿਹੇ ਆ ਜਿਹੜੇ ਲੈਸਬੀਅਨ ਬਣ ਗਈਆਂ ਕੁੜੀਆਂ ਜਾਂ ਮੁੰਡੇ ਗੇ ਬਣ ਗਏ ਜਾਂ ਟਰਾਂਸਜੈਂਡਰ ਆ ਜਾਂ ਲਿੰਗ ਬਦਲਵਾਉਣ ਦੇ ਚਾਹਵਾਨ ਜਾਂ ਜਿਹੜੇ ਮੁੰਡੇ ਦਿਸਦੇ ਆ ਪਰ ਉਹ ਮੁੰਡੇ ਨਹੀਂ, ਜਿਹੜੀਆਂ ਕੁੜੀਆਂ ਦਿਸਦੀਆਂ ਉਹ ਕੁੜੀਆਂ ਨਹੀਂ, ਇਹਨਾਂ ਦੀ ਗਿਣਤੀ ਬਹੁਤ ਵੱਧ ਗਈ ਆ। ਇਹਦੇ ਪਿੱਛੇ ਕਾਰਨ ਕਿਹੜੇ-ਕਿਹੜੇ ਆ? ਜੇ ਤਾਂ ਆਪਾਂ ਆਰ ਲਾ ਕੇ ਕੰਮ ਸਾਰਨਾ ਹੋਵੇ, ਇਕੱਲਾ ਫੇਸਬੁੱਕ ਤੇ ਗਾਲ ਕੱਢ ਕੇ ਜਾਂ ਕੋਈ ਟਿੱਪਣੀ ਕਰਕੇ, ਬੇਹੂਦਾ ਜਿਹੀ ਗੱਲ ਕਰਕੇ ਤੇ ਮਸਲਾ ਸਾਰਨਾ ਹੋਵੇ, ਫਿਰ ਤਾਂ ਗੱਲ ਵੱਖਰੀ ਆ। ਪਰ ਇਸ ਗੱਲ ਦੀ ਗੰਭੀਰਤਾ ਦੇ ਵੱਲ ਜਾਣ ਦੀ ਲੋੜ ਆ ਕਿ ਪੰਜਾਬ ਦੀ ਜਵਾਨੀ ਕਿਉਂ ਇਧਰਲੇ ਪਾਸੇ ਨੂੰ ਜਾ ਰਹੀ ਆ, ਜਾਂ ਪੰਜਾਬ ਦੀ ਜਵਾਨੀ ਗੇ ਅਖਵਾਉਣ ਦੇ ਵਿੱਚ ਜਾਂ ਲੈਸਬੀਅਨ ਅਖਵਾਉਣ ਦੇ ਵਿੱਚ ਜਾਂ ਟਰਾਂਸਜੈਂਡਰ ਅਖਵਾਉਣ ਦੇ ਵਿੱਚ ਕਿਹੜੇ ਕਾਰਨਾਂ ਕਰਕੇ ਮਾਣ ਮਹਿਸੂਸ ਕਰਨ ਲੱਗ ਪਈ। ਹਾਲਾਂਕਿ ਦੁਨੀਆ ਭਰ ਦੇ ਵਿੱਚ ਇਹ ਲੋਕ ਆ, ਹਾਲਾਂਕਿ ਦੁਨੀਆ ਭਰ ਦੇ ਵਿੱਚ ਇਹ ਲੋਕ ਜਿਨ੍ਹਾਂ ਨੂੰ ਅਸੀਂ LGBTQIA+ ਇਹ ਗੱਲ ਕਹਿੰਦੇ ਆ। ਮੇਰੇ ਲਈ ਇਹ ਨਵਾਂ ਸ਼ਬਦ ਸੀਗਾ, ਮੈਂ ਸੋਚਿਆ ਵੀ ਭਾਈ ਇਹਦੇ ਬਾਰੇ ਥੋੜ੍ਹਾ ਜਿਹਾ ਗੂਗਲ ਤੋਂ ਸਰਚ ਵੀ ਕੀਤਾ ਜਾਵੇ ਕਿ LGBTQIA ਹੈ ਕੀ। L ਦਾ ਮਤਲਬ ਹੈ ਲੈਸਬੀਅਨ, G ਦਾ ਮਤਲਬ ਹੈ ਗੇ, B ਦਾ ਮਤਲਬ ਹੈ ਬਾਇਸੈਕਸੁਅਲ ਤੇ T ਦਾ ਮਤਲਬ ਟਰਾਂਸਜੈਂਡਰ ਤੇ Q ਦਾ ਮਤਲਬ ਕਿਊਰ ਤੇ A ਦਾ ਮਤਲਬ ਹੈਗਾ ਅਸੈਕਸੁਅਲ। ਇਹ ਸਾਰਾ ਉਹਦੇ ਵਿੱਚ ਮੈਂ ਅੱਜ ਵੇਖਿਆ ਜੀ ਕਿ ਇਹਦੀ ਫੁੱਲ ਫਾਰਮ ਕੀ ਆ। ਫਿਰ ਇਹਦੇ ਵਿੱਚ ਇਹ ਦੱਸਿਆ ਗਿਆ ਜੀ ਕਿ ਅਮਰੀਕਾ ਦੇ ਵਿੱਚ ਵੀ, ਹੋਰ ਵੱਖ-ਵੱਖ ਦੇਸ਼ਾਂ ਦੇ ਵਿੱਚ ਵੀ ਇਹ ਲੋਕ ਆ ਜਿਹੜੇ ਉਹ ਆਪਣੇ ਹੱਕਾਂ ਵਾਸਤੇ ਲੜ ਰਹੇ ਆ। ਇਹਦੇ ਵਿੱਚ ਹੈ ਜੀ LGBTQIA+। Plus ਦਾ ਮਤਲਬ ਇਹ ਆ ਕਿ ਹਾਲੇ ਇਸ ਮਸਲੇ ਦੇ ਵਿੱਚ ਹੋਰ ਖੋਜਾਂ ਹੋ ਰਹੀਆਂ, ਹਾਲੇ ਇਹੋ ਜਿਹੇ ਮਸਲਿਆਂ ਨੂੰ ਹੋਰ ਸਮਝਣ ਦੀ ਲੋੜ ਆ ਤੇ ਹਾਲੇ ਇੱਥੇ ਫੁੱਲ ਸਟਾਪ ਨਹੀਂ ਲੱਗਾ। ਇਹ ਹਾਲੇ ਪ੍ਰਕਿਰਿਆ ਅੱਗੇ ਤੋਂ ਅੱਗੇ ਜਾਰੀ ਆ, ਲੱਭਤ ਇਹਨਾਂ ਲੋਕਾਂ ਦੀ ਹਾਲੇ ਹੋਰ ਜਾਰੀ ਆ। ਉਹਨਾਂ ਦੇ ਲੱਛਣ, ਉਹਨਾਂ ਦੀਆਂ ਕਮੀਆਂ, ਉਹਨਾਂ ਦੀਆਂ ਆਦਤਾਂ, ਉਹਨਾਂ ਦਾ ਪਹਿਰਾਵਾ, ਉਹਨਾਂ ਦਾ ਤੋਰਨ ਫਿਰਨ ਦਾ ਤਰੀਕਾ, ਉਹਨਾਂ ਦੇ ਹਾਵ ਭਾਵ, ਇਹਦੇ ਉੱਤੇ ਹੋਰ ਖੋਜਾਂ ਜਾਰੀ ਆ। ਪਰ ਇਹ ਗੱਲ ਪੰਜਾਬ ਦੇ ਵਿੱਚ ਕਿਉਂ ਆ ਗਈ? ਮੇਰੇ ਲਈ ਮਸਲਾ ਸਿਰਫ ਇਹ ਆ ਕਿ ਗੱਲ ਪੰਜਾਬ ਦੇ ਵਿੱਚ ਕਿਉਂ ਆ ਗਈ। ਹਾਲਾਂਕਿ ਭਾਰਤ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਇਹ ਪਰੇਡ ਹੁਣ ਤੱਕ ਨਿਕਲੀ ਆ, ਪਰ ਗੱਲ ਜਦੋਂ ਪੰਜਾਬ ਦੀ ਆ ਜਾਂਦੀ ਆ, ਗੱਲ ਜਦੋਂ ਗੁਰੂਆਂ ਦੇ ਪੰਜਾਬ ਦੀ ਆ ਜਾਂਦੀ ਆ, ਗੱਲ ਜਦੋਂ ਸ਼ਹੀਦਾਂ ਦੇ ਪੰਜਾਬ ਦੀ ਆ ਜਾਂਦੀ ਆ, ਉਦੋਂ ਫਿਰ ਮਨ ਦੇ ਵਿੱਚ ਸਵਾਲ ਆਪਣਿਆਂ ਦੇ ਬਾਰੇ ਵੱਧ ਉੱਠਦੇ ਆ ਵੀ ਭਾਈ ਇਹ ਕਿਉਂ ਚੱਲ ਰਿਹਾ। ਹਾਲਾਂਕਿ ਮੈਂ ਤੁਹਾਨੂੰ ਥੋੜ੍ਹਾ ਜਿਹਾ ਪੜ੍ਹ ਕੇ ਸੁਣਾ ਰਿਹਾ, ਜਿਨ੍ਹਾਂ ਨੇ ਇਹ ਪ੍ਰਬੰਧ ਕੀਤਾ ਸੀਗਾ 27 ਤਰੀਕ ਦਾ, ਯਾਨੀ ਕਿ 27 ਅਪ੍ਰੈਲ ਨੂੰ ਜਿਨ੍ਹਾਂ ਨੇ ਇਹ ਗੇ ਪਰੇਡ ਕਰਨੀ ਸੀ ਜਾਂ ਕਰਵਾਉਣੀ ਸੀ, ਉਹਨਾਂ ਪ੍ਰਬੰਧਕਾਂ ਨੇ ਕੀ ਕਿਹਾ? ਇੱਕ ਪ੍ਰਬੰਧਕ ਰਿਦਮ ਚੱਢਾ, ਦੂਜੇ ਦਾ ਨਾਂ ਰਮਿਤ ਸੇਠ। ਰਿਦਮ ਚੱਢਾ ਤੇ ਰਮਿਤ ਸੇਠ ਨੇ ਇਹ ਗੱਲ ਕਹੀ ਆ ਕਿ ਅਸੀਂ LGBTQIA ਭਾਈਚਾਰੇ ਨੂੰ ਜੋੜਨ ਤੇ ਇਹਨਾਂ ਦੇ ਵਿਕਾਸ ਦੇ ਲਈ, ਇਹਨਾਂ ਦੇ ਉਥਾਨ ਦੇ ਲਈ 2019 ਤੋਂ ਅੰਮ੍ਰਿਤਸਰ ਦੇ ਵਿੱਚ ਸ਼ਾਂਤੀਪੂਰਨ ਪਰੇਡ ਉਤਸਵ ਦਾ ਆਯੋਜਨ ਕਰ ਰਹੇ ਹਾਂ। ਮੁੱਖ ਰੂਪ ਦੇ ਵਿੱਚ ਸ਼ਹਿਰਾਂ ਵਿੱਚ ਟਰਾਂਸਜੈਂਡਰ ਲੋਕਾਂ ਤੇ ਉਹਨਾਂ ਦੇ ਅਧਿਕਾਰਾਂ ਦੇ ਉੱਤੇ ਧਿਆਨ ਕੇਂਦਰਿਤ ਕਰ ਰਹੇ ਹਾਂ। 27 ਅਪ੍ਰੈਲ ਨੂੰ ਰੋਜ਼ ਗਾਰਡਨ ਦੇ ਵਿੱਚ ਹੋਣ ਵਾਲੀ ਪ੍ਰਾਈਡ ਪਰੇਡ 2025 ਰੱਦ ਕਰ ਰਹੇ ਹਾਂ। ਸਾਡਾ ਇਰਾਦਾ ਕਿਸੇ ਧਾਰਮਿਕ ਜਾਂ ਰਾਜਨੀਤਿਕ ਸਮੂਹ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਨਹੀਂ। ਸਾਡੇ ਮੈਂਬਰਾਂ ਦੀ ਸੁਰੱਖਿਆ ਪਹਿਲੀ ਪਹਿਲ ਹੈ ਤੇ ਅਸੀਂ ਇਹਨੂੰ ਸੁਰੱਖਿਅਤ ਰੱਖਣ ਵਾਸਤੇ ਕਦਮ ਚੁੱਕਦੇ ਰਹਾਂਗੇ। ਯਾਨੀ ਕਿ ਉਹਨਾਂ ਨੂੰ ਇਹ ਜੀ ਕਿ ਸਾਡੇ ਜਿਹੜੇ ਮੈਂਬਰ ਨੇ, ਉਹਨਾਂ ਦੀ ਸੁਰੱਖਿਆ ਸਾਡੇ ਲਈ ਪਹਿਲ ਹੈ। ਤੇ ਹੁਣ ਭਾਈ ਜਿਸ ਤਰੀਕੇ ਦੇ ਨਾਲ ਆਪਾਂ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਵਿੱਚ ਭਰਤੀ ਵੇਹਨੇ ਆ, ਮਤਲਬ ਇਹ ਹੈ ਜੀ ਕਿ ਜਿਹੜੀਆਂ ਇਹਨਾਂ ਦੀਆਂ ਸੰਸਥਾਵਾਂ ਨੇ, ਇਹਦੇ ਵਿੱਚ ਵੀ ਭਰਤੀ ਹੋਣ ਵਾਲੇ ਮੁੰਡੇ ਕੁੜੀਆਂ ਦੀ ਗਿਣਤੀ, ਜਿਹੜੇ ਦੇਖਣ ਦੇ ਵਿੱਚ ਮੁੰਡੇ ਲੱਗਦੇ ਆ, ਦੇਖਣ ਦੇ ਵਿੱਚ ਕੁੜੀਆਂ ਲੱਗਦੀਆਂ, ਦੇਖਣ ਦੇ ਵਿੱਚ ਆਮ ਲੱਗਦੇ ਆ, ਜਿਨ੍ਹਾਂ ਨੂੰ ਅਸੀਂ ਲਿੰਗ ਆਧਾਰ ਦੇ ਉੱਤੇ ਵੀ ਜਾਣਦੇ ਆ, ਉਹਨਾਂ ਦੀ ਗਿਣਤੀ ਦੇ ਵਿੱਚ ਇਜ਼ਾਫਾ ਹੋ ਰਿਹਾ। ਪਰ ਤੁਹਾਨੂੰ ਚੇਤੇ ਹੋਣਾ ਸ਼ਾਇਦ, ਮੇਰਾ ਖਿਆਲ ਵੀ ਤੁਹਾਡੇ ਚੇਤੇ ਦੇ ਵਿੱਚੋਂ ਗੱਲ ਨਾ ਵਿਸਰੀ ਹੋਵੇ ਕਿ 2018 ਦੇ ਵਿੱਚ ਸਮਲਿੰਗੀ ਵਿਆਹ ਨੂੰ ਅਪਰਾਧ ਦੇ ਦਾਇਰੇ ਦੇ ਵਿੱਚੋਂ ਬਾਹਰ ਕਰ ਦਿੱਤਾ ਗਿਆ ਸੀ, ਪਰ ਹਾਲੇ ਇਹਨਾਂ ਦੇ ਵਿਆਹ ਨੂੰ ਮਾਨਤਾ ਨਹੀਂ ਮਿਲੀ। ਯਾਨੀ ਕਿ ਮੁੰਡਾ ਮੁੰਡੇ ਨਾਲ, ਕੁੜੀ ਕੁੜੀ ਨਾਲ ਵਿਆਹ ਕਰੇ, ਇਹ ਸੁਪਰੀਮ ਕੋਰਟ ਦੀ ਨਜ਼ਰ ਦੇ ਵਿੱਚ ਹਾਲੇ ਵਿਚਾਰ ਅਧੀਨ ਆ। ਤੁਹਾਨੂੰ ਚੇਤੇ ਹੋਣਾ ਕਿ DY Chandrachud ਸਾਹਿਬ ਦੀ ਬੈਂਚ ਦੇ ਵੱਲੋਂ ਵੀ ਇਸ ਮਸਲੇ ਦੇ ਉੱਤੇ ਵਿਚਾਰਿਆ ਗਿਆ ਸੀ। ਹਾਂ, ਉਹਨਾਂ ਨੇ ਇਹ ਗੱਲ ਜ਼ਰੂਰ ਕਹੀ ਸੀ ਜੱਜ ਸਾਹਿਬਾਨ ਨੇ ਕਿ ਭਾਈ ਇਸ ਮਸਲੇ ਦੇ ਉੱਤੇ ਇਹਨਾਂ ਦੇ ਹੱਕਾਂ ਦੀ ਕੁਝ ਹੱਦ ਤੱਕ ਰਾਖੀ ਕਰਨੀ ਬਣਦੀ ਹੈ। ਪਿੱਛੇ ਜਿਹੇ ਇੱਕ ਇਹ ਵੀ ਰਿਪੋਰਟ ਆਈ ਸੀ ਕਿ ਜੇਲ੍ਹਾਂ ਦੇ ਵਿੱਚ ਵੀ ਬਾਕੀ ਕੈਦੀਆਂ ਦੇ ਵਾਂਗ ਜਿਹੜੇ ਇਹ ਲੈਸਬੀਅਨ ਨੇ, ਜਿਹੜੇ ਗੇ ਨੇ, ਇਹਨਾਂ ਨੂੰ ਆਪਣੇ ਪਰਿਵਾਰ ਨੂੰ ਮਿਲਣ ਦਾ ਅਧਿਕਾਰ ਹੋਣਾ ਚਾਹੀਦਾ। ਖੈਰ, ਮਤਲਬ ਇਹ ਜੀ ਕਿ ਹਾਲੇ ਤੱਕ ਇਹਨਾਂ ਨੂੰ ਭਾਰਤ ਦੇ ਵਿੱਚ ਵਿਆਹ ਦੀ ਪ੍ਰਵਾਨਗੀ ਨਹੀਂ ਮਿਲੀ। ਮੁੰਡਾ ਮੁੰਡੇ ਨਾਲ, ਕੁੜੀ ਕੁੜੀ ਨਾਲ ਕਰੇ। ਹਾਂ, ਮਰਜ਼ੀ ਨਾਲ ਕੋਈ ਕਿਵੇਂ ਰਹੀ ਜਾਂਦਾ ਵੱਖਰੀ ਗੱਲ ਹੈ, ਪਰ ਅਦਾਲਤੀ ਪ੍ਰਕਿਰਿਆ ਦੇ ਮੁਤਾਬਕ ਉਵੇਂ ਨਹੀਂ ਜਿਵੇਂ ਮਰਦ ਤੇ ਔਰਤ ਦੇ ਵਿਆਹ ਦੀ ਗੱਲ ਹੁੰਦੀ ਆ। ਪਰ ਤੁਹਾਨੂੰ ਇਹ ਵੀ ਚੇਤੇ ਹੋਣਾ ਵੀ ਸਤੰਬਰ 2023, ਯਾਨੀ ਕਿ ਡੇਢ ਕੁ ਸਾਲ ਪਹਿਲਾਂ ਦੀ ਗੱਲ ਹੈ, ਸਤੰਬਰ 2023 ਦੇ ਵਿੱਚ ਬਠਿੰਡਾ ਦੇ ਵਿੱਚ ਇੱਕ ਗੁਰੂ ਘਰ ਦੇ ਵਿੱਚ ਦੋ ਕੁੜੀਆਂ ਨੇ ਆਪਸ ਦੇ ਵਿੱਚ ਵਿਆਹ ਕਰਵਾ ਲਿਆ ਸੀ। ਵਿਆਹ ਕਰਵਾ ਲਿਆ ਉਹਨਾਂ ਨੇ ਤੇ ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਗਿਆਨੀ ਹਰਦੇਵ ਸਿੰਘ ਨੂੰ ਨੌਕਰੀ ਤੋਂ ਹਟਾ ਦਿੱਤਾ ਗਿਆ ਸੀ। ਉਦੋਂ ਗਿਆਨੀ ਰਘਬੀਰ ਸਿੰਘ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ, ਉਹਨਾਂ ਦੇ ਵੱਲੋਂ ਇਹ ਫੈਸਲਾ ਕੀਤਾ ਗਿਆ ਸੀ ਤੁਰੰਤ। ਇਹ ਕੌਣ ਸੀ ਕੁੜੀਆਂ? ਇਹ ਦੋਨੋਂ ਕੁੜੀਆਂ ਜੀਰਕਪੁਰ ਦੀ ਇੱਕ ਫੈਕਟਰੀ ਦੇ ਵਿੱਚ, ਸ਼ਾਇਦ ਕੱਪੜੇ ਵਾਲੀ ਫੈਕਟਰੀ ਆ, ਉੱਥੇ ਕੰਮ ਕਰਦੀਆਂ ਸੀ। ਦੋਵਾਂ ਨੇ ਇਹ ਗੱਲ ਕਹੀ ਕਿ ਅਸੀਂ ਇੱਕ ਦੂਜੇ ਬਿਨਾਂ ਬਚਦੀਆਂ ਨਹੀਂ। ਇੱਕ 27 ਸਾਲਾ ਡਿੰਪਲ ਆ ਜਿਹੜੇ ਮਾਨਸਾ ਦੀ, 21 ਸਾਲਾ ਮਨੀਸ਼ਾ ਬਠਿੰਡੇ ਦੀ। ਇੱਕ ਜਣੀ ਨੇ ਪੱਗ ਬੰਨ੍ਹੀ, ਦੂਜੀ ਜਣੀ ਕੁੜੀ ਦੇ ਪਹਿਰਾਵੇ ਦੇ ਵਿੱਚ ਆਈ, ਦੁਲਹਨ ਦੇ ਪਹਿਰਾਵੇ ਦੇ ਵਿੱਚ। ਦੋਵਾਂ ਨੇ ਵਿਆਹ ਕਰਵਾ ਲਿਆ। ਬਾਅਦ ਦੇ ਵਿੱਚ ਗਿਆਨੀ ਹਰਦੇਵ ਸਿੰਘ ਹੋਰਾਂ ਨੇ, ਜਿਹੜੇ ਕਿ ਗ੍ਰੰਥੀ ਸਿੰਘ ਆ, ਉਹਨਾਂ ਨੇ ਕਿਹਾ ਸੀ ਜੀ ਕਿ ਮੈਨੂੰ ਤਾਂ ਇਸ ਗੱਲ ਦਾ ਪਤਾ ਹੀ ਨਹੀਂ ਲੱਗਿਆ। ਇਹ ਇੱਕ ਕੁੜੀ ਨੇ ਪੱਗ ਬੰਨ੍ਹੀ ਸੀ, ਮੈਂ ਉਹਨੂੰ ਮੁੰਡਾ ਸਮਝ ਲਿਆ। ਜਿਹੜੀ ਕੁੜੀ ਨੇ ਦੂਜੇ ਕੁੜੀਆਂ ਵਾਲੇ ਕੱਪੜੇ ਪਾਏ ਸੀ, ਉਹਨੂੰ ਮੈਂ ਲਾੜੀ ਸਮਝ ਲਿਆ। ਪਰ ਬਾਅਦ ਦੇ ਵਿੱਚ ਪੱਗ ਬੰਨ੍ਹਣ ਵਾਲੀ ਕੁੜੀ ਨੇ ਇਹ ਗੱਲ ਕਹੀ ਸੀ ਕਿ ਮੈਂ ਕੋਈ ਗੱਲ ਲੁਕੋਈ ਨਹੀਂ ਸੀ, ਅਸੀਂ ਆਪਦੀ ਪਛਾਣ ਪੱਤਰ ਪਹਿਲਾਂ ਹੀ ਦਿੱਤੇ ਸੀ, ਤੇ ਸਾਨੂੰ ਇਸ ਗੱਲ ਦੇ ਉੱਤੇ ਹੈਰਾਨੀ ਹੋਈ ਆ। ਪਰ ਜਦੋਂ ਦੋਵਾਂ ਦਾ ਵਿਆਹ ਹੋਇਆ, ਉਦੋਂ 50 ਤੋਂ ਲੈ ਕੇ 70 ਲੋਕ ਆ ਜਿਹੜੇ ਉਹ ਉੱਥੇ ਹਾਜ਼ਰ ਹੋਏ ਸੀ, ਜਿੱਥੇ ਇਹਨਾਂ ਨੇ ਮੇਲ ਮਿਲਾਪ ਕੀਤਾ ਸੀਗਾ। ਮਤਲਬ ਇਹ ਕਿ ਦੋਵਾਂ ਪਰਿਵਾਰਾਂ ਦੇ ਵੱਲੋਂ ਜਾਂ ਇੱਕ ਪਰਿਵਾਰ ਦੇ ਵੱਲੋਂ ਚਾਹੁੰਦਿਆਂ ਨਾ ਚਾਹੁੰਦਿਆਂ ਮਾਨਤਾ ਦਿੱਤੀ ਗਈ। ਜਦੋਂ ਪੰਜਾਬ ਦੇ ਗੁਰੂ ਘਰਾਂ ਦੇ ਵਿੱਚ ਇਦਾਂ ਦੇ ਵਿਆਹ ਹੋਣ ਲੱਗ ਪਏ, ਜਦੋਂ ਸਿੱਖ ਭਾਈਚਾਰੇ ਦੇ ਮੁੰਡੇ ਕੁੜੀਆਂ ਇਸ ਰਾਹ ਦੇ ਉੱਤੇ ਤੁਰ ਪਏ, ਤਾਂ ਆਉਂਦੇ ਸਮੇਂ ਦੇ ਵਿੱਚ ਤੁਸੀਂ ਆਪੇ ਅੰਦਾਜ਼ਾ ਲਾ ਲਓ ਕਿ ਕੀ ਗੁਰੂਆਂ, ਪੀਰਾਂ, ਫਕੀਰਾਂ ਦੇ ਪੰਜਾਬ ਦੇ ਵਿੱਚ ਸਭ ਕੁਝ ਠੀਕ ਰਹੂਗਾ ਜਾਂ ਕੁਝ ਠੀਕ ਹੈ। ਮੈਂ ਉਹਨਾਂ ਦੀਆਂ ਆਦਤਾਂ ਦੇ ਉੱਤੇ ਕੋਈ ਚੋਭ ਨਹੀਂ ਲਾਉਂਦਾ। ਉਹ ਆਪਾਂ ਕਹਿ ਲਈਏ ਵੀ ਭਾਈ ਕੁਦਰਤੀ ਤੌਰ ਤੇ ਕਹਿ ਲਈਏ ਜਾਂ ਉਹਨਾਂ ਦੇ ਵਿੱਚ ਹਾਰਮੋਨ ਚੇਂਜਸ ਦੀ ਗੱਲ ਕਹਿ ਲਈਏ ਜਾਂ ਕੋਈ ਹੋਰ ਨਿੱਜੀ ਗੱਲ ਕਹਿ ਲਈਏ, ਮੈਂ ਉਹਦੇ ਉੱਤੇ ਟਿੱਪਣੀ ਕਰਨ ਦਾ ਅਧਿਕਾਰ ਨਹੀਂ ਰੱਖਦਾ। ਪਰ ਮੈਨੂੰ ਇਸ ਗੱਲ ਦੇ ਉੱਤੇ ਹੈਰਾਨੀ ਜ਼ਰੂਰ ਆ ਵੀ ਅਸੀਂ ਤਾਂ ਕੱਲ੍ਹ ਤੱਕ ਇਹ ਗੱਲ ਕਹਿੰਦੇ ਸੀ ਵੀ ਭਾਈ ਪੰਜਾਬ ਦੇ ਵਿੱਚ ਪ੍ਰਵਾਸੀ ਮਜ਼ਦੂਰ ਬਹੁਤ ਆ ਗਏ ਤੇ ਪੰਜਾਬ ਦੇ ਵਿੱਚ ਪੰਜਾਬੀਆਂ ਨੂੰ ਖਤਰਾ ਗੈਰ ਪੰਜਾਬੀਆਂ ਤੋਂ ਆ, ਤੇ ਭਾਈ ਹੁਣ ਤਾਂ ਪੰਜਾਬ ਦੇ ਵਿੱਚ ਪੰਜਾਬੀ ਇਸ ਰਾਹ ਦੇ ਉੱਤੇ ਵੀ ਤੁਰਨ ਲੱਗ ਪਏ, ਆਪਾਂ ਹੁਣ ਕਿਹਦਾ ਦੋਸ਼ ਮੜ੍ਹੀਏ? ਜਦੋਂ ਪ੍ਰੋਮੋ ਜਾਰੀ ਹੋਇਆ ਆ 27 ਤਰੀਕ ਵਾਲੀ ਪਰੇਡ ਦਾ, ਉਸ ਪ੍ਰੋਮੋ ਦੇ ਵਿੱਚ ਸੋਹਣੀਆਂ ਦਸਤਾਰਾਂ ਸਜਾਈਆਂ ਤੇ ਵੱਡੀਆਂ ਦਾੜ੍ਹੀਆਂ ਵਾਲੇ ਕੁਝ ਨੌਜਵਾਨ ਵੀ ਆ ਜਿਹੜੇ ਕੁੜੀਆਂ ਵਾਲੇ ਹਰਕਤਾਂ ਕਰਦੇ ਆ। ਤੇ ਭਾਈ ਜੱਸਾ ਸਿੰਘ ਆਹਲੂਵਾਲੀਆ ਦੇ ਵਾਰਸ ਤੁਰ ਕਿਹੜੇ ਪਾਸੇ ਨੂੰ ਪਏ ਆ? ਮਹਾਰਾਜਾ ਰਣਜੀਤ ਸਿੰਘ ਦੇ ਪੰਜਾਬ ਦੇ ਵਾਰਸ ਕਿਹੜੇ ਪਾਸੇ ਨੂੰ ਤੁਰ ਪਏ ਆ? ਤੁਸੀਂ ਇਹ ਦੇਖੋ ਵੀ ਭਾਈ ਅਸੀਂ ਕਿਹੜੇ-ਕਿਹੜੇ ਸ਼ਹੀਦਾਂ ਦੀਆਂ ਕੁਰਬਾਨੀਆਂ ਦੇ ਉੱਤੇ ਮਾਣ ਕਰਦੇ ਆ, ਉਹਨਾਂ ਕੁਰਬਾਨੀਆਂ ਵਾਲੇ ਸੂਬੇ ਦੇ ਵਿੱਚ, ਧਰਤੀ ਦੇ ਵਿੱਚ ਆਹ ਕੁਝ ਕੀ ਚੱਲ ਪਿਆ? ਕੀ ਆਪਾਂ ਕੱਲ੍ਹ ਨੂੰ ਇਹ ਗੱਲ ਕਵਾਂਗੇ ਜੀ ਕਿ ਭਾਈ ਇਹਨਾਂ ਨੂੰ ਹੁਣ ਨੌਕਰੀਆਂ ਦੇ ਵਿੱਚ ਵੱਖਰਾ ਸਥਾਨ ਮਿਲਣਾ ਚਾਹੀਦਾ? ਜਿਵੇਂ ਹੁਣ ਅੱਜ ਤੱਕ ਪ੍ਰਵਾਸੀ ਮਜ਼ਦੂਰ ਇਹ ਗੱਲ ਕਹਿੰਦੇ ਕਿ ਭਾਈ ਸਾਨੂੰ ਸਾਡਾ ਇੱਥੇ ਵੀ ਅਧਿਕਾਰ ਚਾਹੀਦਾ, ਕੱਲ੍ਹ ਨੂੰ ਇਹਨਾਂ ਦੇ ਵਿੱਚੋਂ ਵੀ ਸ਼ਾਇਦ ਕੋਈ ਇਹ ਗੱਲ ਕਵੇ ਜੀ ਕਿ ਸਾਡੀ ਇਹ ਪ੍ਰਾਪਤੀ, ਅਸੀਂ ਗੇ ਹੁੰਨੇ ਆ, ਸਾਡੀ ਪ੍ਰਾਪਤੀ ਜੀ ਅਸੀਂ ਲੈਸਬੀਅਨ ਆ। ਸਾਨੂੰ ਕੁੜੀ ਕਹੂਗੀ ਜੀ ਕਿ ਮੇਰੀ ਸ਼ਖਸੀ ਆਜ਼ਾਦੀ, ਮੈਨੂੰ ਕੁੜੀ ਨਾਲ ਰਹਿਣਾ ਪਸੰਦ ਆ। ਮੁੰਡੇ ਨੂੰ ਕਹੂਗੀ ਜੀ, ਮੈਨੂੰ ਮੁੰਡਾ ਕਹੂਗਾ ਜੀ ਮੈਨੂੰ ਮੁੰਡੇ ਨਾਲ ਰਹਿਣਾ ਪਸੰਦ ਆ। ਪਰ ਇਹਦਾ ਹੱਲ ਕੀ ਆ ਸਮਾਜ ਦੇ ਵਿੱਚ? ਜਾਂ ਤਾਂ ਆਪਾਂ ਟਿੱਪਣੀਆਂ ਕਰੀ ਜਾਈਏ, ਪਿੰਡ ਦੇ ਵਿੱਚ ਅੱਲ ਪਾ ਲਈਏ, ਇਹ ਤਾਂ ਹੋ ਗਈ ਚਲੋ ਇੱਕ ਗੱਲ ਵੀ ਚਲੋ ਆਪਾਂ ਟਿੱਚਰ ਦਾ ਪ੍ਰਤੀਕ ਬਣਾ ਲਿਆ ਕਿਸੇ ਨੂੰ, ਆਪਾਂ ਟਿੱਚਰ ਕਰਨੀ ਆ। ਪਰ ਮਸਲਾ ਕਿੱਥੇ ਆ? ਪੰਜਾਬੀ ਗੇ ਕਿਉਂ ਬਣ ਰਹੇ ਆ? ਪੰਜਾਬੀ ਗੇ ਬਣ ਕੇ ਮਾਣ ਕਿਉਂ ਮਹਿਸੂਸ ਕਰਦੇ ਆ? ਪਹਿਲਾਂ ਕੀ ਹੁੰਦਾ ਸੀ, ਜੇ ਤੁਸੀਂ 20, 25, 30, 50 ਸਾਲ ਪਹਿਲਾਂ ਵੱਲ ਜਾਓ ਤਾਂ ਜੇਕਰ ਕਿਸੇ ਪਿੰਡ ਦੇ ਵਿੱਚ ਆਮ ਤੌਰ ਦੇ ਉੱਤੇ ਦੋਵਾਂ ਤਿੰਨਾਂ ਪਿੰਡਾਂ ਦੇ ਵਿੱਚ ਜਾਂ ਇੱਕ ਪਿੰਡ ਦੇ ਵਿੱਚ ਤੁਹਾਨੂੰ ਇਹੋ ਜਿਹਾ ਮੁੰਡਾ ਕੁੜੀ ਕੋਈ ਲੱਭ ਜਾਂਦੇ ਸੀ, ਉਹ ਮੁੰਡੇ ਦੇ ਬਾਰੇ ਅੱਲ ਪਈ ਹੁੰਦੀ ਸੀ। ਉਹਨਾਂ ਦੇ ਟੱਬਰ ਨੂੰ ਵੀ ਇਹ ਵੇਖਿਆ ਜਾਂਦਾ ਸੀ ਵੀ ਯਾਰ ਇਹ ਕਿਹੋ ਜਿਹੇ ਕੰਮਾਂ ਵਾਲੇ ਬੰਦੇ ਆ। ਪਰ ਭਾਈ ਅੱਜ ਦੇ ਦੌਰ ਦੇ ਵਿੱਚ, ਸੋਸ਼ਲ ਮੀਡੀਆ ਵਾਲੇ ਇਸ ਦੌਰ ਦੇ ਵਿੱਚ ਤਾਂ ਮਾਣ ਨਾਲ ਇਹ ਗੱਲ ਕਹੀ ਜਾਂਦੀ ਕਿ ਮੈਂ ਹੈਗਾ, ਮੈਂ ਗੇ ਆ। ਮੁੰਡੇ ਇਹ ਗੱਲ ਕਹਿੰਦੇ ਆ, ਮੈਂ ਲੈਸਬੀਅਨ ਆ, ਕੁੜੀ ਇਹ ਗੱਲ ਕਹਿੰਦੀ ਆ, ਟਰਾਂਸਜੈਂਡਰ ਆ ਮੈਂ, ਕੁੜੀ ਇਹ ਗੱਲ ਕਹਿੰਦੀ ਆ। ਪਰ ਗੱਲ ਇਹ ਜੀ ਕਿ ਇਸ ਵੇਲੇ ਹਾਲਾਤ ਕੀ ਆ, ਇਹ ਹਾਲਾਤ ਕਿਹੜੇ ਪਾਸੇ ਨੂੰ ਮੋੜ ਕੱਟਣਗੇ, ਇਹਦੇ ਪਿੱਛੇ ਕਾਰਨ ਕੀ ਆ? ਕਾਰਨ ਇਹਦੇ ਪਿੱਛੇ ਸ਼ਾਇਦ ਇੱਕ ਇਹ ਆ ਕਿ ਸੋਸ਼ਲ ਮੀਡੀਆ ਦੀ ਅਟਰੈਕਸ਼ਨ ਆ। ਇਹਦੇ ਪਿੱਛੇ ਇੱਕ ਕਾਰਨ ਇਹ ਆ ਵੀ ਜਦੋਂ ਇੱਥੇ ਕੁਝ ਮੁੰਡੇ ਜਿਹੜੇ ਕਿ ਗੁਲਾਬੀ ਰੰਗ ਦਾ ਪਰਸ ਪਾ ਕੇ ਬਾਂਹ ਦੇ ਵਿੱਚ ਤੇ ਬੁੱਲ੍ਹਾਂ ਤੇ ਸੁਰਖੀ ਲਾ ਕੇ ਤੇ ਜਦੋਂ ਵੱਖ-ਵੱਖ ਸਮਾਗਮਾਂ ਦਾ ਉਦਘਾਟਨ ਕਰਨ ਜਾਂਦੇ ਆ, ਤੇ ਉਹ ਕੁਝ ਨਾ ਕੁਝ ਲੋਕਾਂ ਦੇ ਉੱਤੇ ਤਾਂ ਛਾਪ ਛੱਡਦੇ ਹੀ ਆ ਨਾ। ਇਹਨਾਂ ਦੀ ਪ੍ਰਾਪਤੀ ਤਾਂ ਕੋਈ ਹੈ ਨਹੀਂਗੀ। ਜਾਂ ਤਾਂ ਕਹੀਏ ਜੀ ਕਿ ਉਹਨੇ ਗੇ ਹੋਣ ਦੇ ਬਾਵਜੂਦ ਸਮਾਜ ਦੇ ਵਿੱਚ ਬਹੁਤ ਕ੍ਰਾਂਤੀ ਲੈ ਕੇ ਆਂਦੀ ਆ, ਉਹ ਗਾਇਕੀ ਦੇ ਵਿੱਚ ਬਹੁਤ ਕਮਾਲ ਆ, ਉਹਨੇ ਫਲਾਣੇ ਖੇਤਰ 'ਚ ਕਮਾਲ ਕਰਤੀ। ਚਲੋ ਗੇ ਆ, ਉਹਨੇ ਆਪਦੀ ਇਹ ਆਦਤ ਦੇ ਵੱਲੋਂ ਧਿਆਨ ਪਰੇ ਕਰਕੇ ਆਪਦੀ ਹੁਨਰ ਦੇ ਨਾਲ ਕਮਾਲ ਕਰਤੀ ਆ।
ਪਰ ਜਦੋਂ ਸਿਰਫ ਗੇ ਕਰਕੇ ਤੇ ਜਦੋਂ ਉਹ ਸੋਸ਼ਲ ਮੀਡੀਆ ਦੇ ਉੱਤੇ ਐਕਟਿਵ ਆ, ਇਹਦੇ ਕਰਕੇ ਫੀਤੇ ਕਟਾਏ ਜਾਣ, ਤੇ ਫਿਰ ਤਾਂ ਭਾਈ ਹੌਸਲਾ ਮਿਲਣਾ ਹੀ ਇਸ ਕੰਮ ਨੂੰ। ਸਵਾਲ ਇਹ ਪੈਦਾ ਹੁੰਦਾ ਕਿ ਕੀ ਸਾਡੇ ਖਾਣ ਪੀਣ ਦੇ ਕਰਕੇ ਕੁਝ ਹੋ ਰਿਹਾ ਜਾਂ ਦੇਖਾ ਦੇਖੀ ਹੋ ਰਿਹਾ? ਮੁੰਡਾ ਮੁੰਡੇ ਵੱਲ ਤੇ ਕੁੜੀ ਕੁੜੀ ਵੱਲ ਅਟਰੈਕਟ ਕਿਉਂ ਹੋ ਰਿਹਾ? ਇਹ ਗੱਲ ਬਹੁਤ ਵੱਡਾ ਵਿਸ਼ਾ। ਇਹ ਡਾਕਟਰ ਇਹ ਗੱਲ ਕਹਿੰਦੇ ਆ ਕਿ ਹਾਰਮੋਨ ਚੇਂਜਸ ਦੇ ਕਰਕੇ ਸਾਰਾ ਕੁਝ ਹੋ ਰਿਹਾ, ਖੁਰਾਕਾਂ ਦੇ ਕਰਕੇ ਸਾਰਾ ਕੁਝ ਹੋ ਰਿਹਾ। ਜੋ ਕੁਝ ਜ਼ਿੰਦਗੀ ਦੇ ਵਿੱਚ ਵਰਤਾਰੇ ਦੇ ਵਿੱਚ ਅੱਜ ਕੱਲ੍ਹ ਹੋ ਵਾਪਰ ਰਿਹਾ, ਉਹਦਾ ਪ੍ਰਭਾਵ ਜਵਾਨੀ ਬਹੁਤ ਛੇਤੀ ਕਬੂਲ ਰਹੀ ਆ। ਜੇ ਪਹਿਲੇ ਵੇਲਿਆਂ ਦੇ ਵਿੱਚ ਕੁਝ ਇਦਾਂ ਕਰਦਾ ਸੀ ਤਾਂ ਉਹਨਾਂ ਦੀ ਅੱਲ ਪੈਂਦੀ ਸੀ, ਲੋਕ ਟਿੱਚਰ ਕਰਦੇ ਸੀ, ਪੀੜ੍ਹੀ ਦਰ ਪੀੜ੍ਹੀ ਇਹੋ ਜਿਹੀ ਗੱਲ ਜਾਂਦੀ ਸੀ, ਉਦੋਂ ਲੋਕ ਸ਼ਰਮ ਮਹਿਸੂਸ ਕਰਦੇ ਸੀ। ਅੱਜ ਦਾ ਦੌਰ ਆ ਜਿਹੜਾ ਖੁਦ ਦੇ ਪ੍ਰਗਟਾਵੇ ਵਾਲਾ ਦੌਰ ਆ ਗਿਆ ਵੀ ਹਾਂ, ਮੈਂ ਇਦਾਂ ਹਾਂ, ਮੈਂ ਤਾਂ ਇਦਾਂ ਹੀ ਹਾਂ। ਇਹਦੇ ਪਿੱਛੇ ਕਾਰਨ ਇਹ ਆ ਤੇ ਪੰਜਾਬ ਦੇ ਵਿੱਚ ਜਿਹੜੀ ਇਸ ਚੀਜ਼ ਦੀ ਜਾਗ ਲੱਗੀ ਆ ਤੇ ਸੋਹਣੀਆਂ ਦਸਤਾਰਾਂ ਵਾਲੇ ਜਿਸ ਤਰੀਕੇ ਦੇ ਨਾਲ ਇਸ ਰਾਹ ਦੇ ਉੱਤੇ ਤੁਰੇ ਆ, ਇਹ ਸ਼ਰਮਨਾਕ ਗੱਲ ਆ, ਇਹ ਕੋਈ ਪ੍ਰਾਪਤੀ ਵਾਲੀ ਗੱਲ ਨਹੀਂ। ਜੇ ਤੁਸੀਂ ਇਹ ਕੰਮ ਕਰਨੀ ਆ, ਪਹਿਲੀ ਤਾਂ ਮੇਰੀ ਬੇਨਤੀ ਹੈ ਵੀ ਜਿਹੜੀ ਪੱਗ ਆ ਨਾ, ਦਸਤਾਰ ਆ, ਇਹ ਗੁਰੂ ਦੀ ਦਸਤਾਰ ਆ। ਇਹ ਪੱਗ ਦੀ ਪਛਾਣ ਤੁਹਾਨੂੰ ਹੋਣੀ ਚਾਹੀਦੀ ਹੈ, ਪੱਗ ਦੀ ਅਹਿਮੀਅਤ ਨੂੰ ਸਮਝਣਾ ਚਾਹੀਦਾ। ਜੇ ਪੱਗ ਬੰਨ੍ਹ ਕੇ ਵੀ ਤੁਸੀਂ ਉਹ ਕੁਝ ਕਰਨਾ ਜਿਹਦੇ ਵਿੱਚ ਤੁਸੀਂ ਆਹ ਕਹਿ ਦਿੰਦੇ ਕਿ ਭਾਈ ਸਾਡੇ ਅਧਿਕਾਰ ਹੈਗੇ, ਸਾਡੀ ਇਹਦਾ ਅਧਿਕਾਰਾਂ ਦੀ ਰਾਖੀ ਕੀਤੀ ਜਾਵੇ, ਪਹਿਲਾਂ ਤਾਂ ਤੁਸੀਂ ਇਹਨਾਂ ਆਪਣੀਆਂ ਦਸਤਾਰਾਂ ਨੂੰ ਲਾਹੋ। ਤੁਸੀਂ ਦਾੜ੍ਹੀਆਂ ਵਾਲੇ ਆ, ਵੱਡੀਆਂ ਦਾੜ੍ਹੀਆਂ ਵਾਲੇ, ਤੁਸੀਂ ਇਸ ਚੀਜ਼ ਤੋਂ ਮੁਕਤ ਹੋਵੋ ਤੇ ਫਿਰ ਤੁਸੀਂ ਆਪਦੇ ਲੱਛਣਾਂ ਦਾ ਪ੍ਰਗਟਾਵਾ ਕਰ ਲਿਓ। ਪਰ ਤੁਸੀਂ ਇਸ ਪਛਾਣ ਨੂੰ ਦਾਗ ਨਾ ਲਾਓ, ਤੁਸੀਂ ਇਸ ਪਛਾਣ ਦੇ ਉੱਤੇ ਸਵਾਲ ਨਾ ਖੜ੍ਹੇ ਕਰੋ। ਤੁਸੀਂ ਮਜ਼ਾਕ ਦਾ ਪਾਤਰ ਸਿੱਖਾਂ ਨੂੰ ਵੀ ਬਣਾ ਰਹੇ ਆ। ਹੁਣ ਕਿਸੇ ਨੇ ਕਹਿਣਾ ਜੀ ਏਜੰਸੀਆਂ ਦਾ ਕੰਮ ਆ, ਉਹ ਤਾਂ ਚਲੋ ਦੁੱਕੀ ਦੀ ਸਮਝ ਨਹੀਂ ਜਿਹੜੇ ਵੀ ਬੰਦੇ ਨੂੰ, ਉਹਨੇ ਤਾਂ ਜੋ ਮਰਜ਼ੀ ਕਹਿਣਾ। ਪਰ ਗੱਲ ਇਹ ਜੀ ਕਿ ਕੋਈ ਏਜੰਸੀਆਂ ਏਜੂੰਸੀਆਂ ਦਾ ਕੰਮ ਨਹੀਂਗਾ। ਇਸ ਗੱਲ ਨੂੰ ਸਮਝਣ ਦੀ ਲੋੜ ਆ ਵੀ ਸਾਡੀਆਂ ਆਦਤਾਂ ਮੋੜ ਕਿਹੜੇ ਪਾਸੇ ਨੂੰ ਕੱਟ ਰਹੀਆਂ। ਦਸਤਾਰ ਦੀ ਅਹਿਮੀਅਤ ਨੂੰ ਸਮਝਣਾ ਚਾਹੀਦਾ, ਕੇਸਾਂ ਦੀ ਅਹਿਮੀਅਤ ਨੂੰ ਸਮਝਣਾ ਚਾਹੀਦਾ ਤੇ ਪੰਜਾਬੀ ਹੋਣ ਦੇ ਉੱਤੇ ਮਾਣ ਕਰਨਾ ਚਾਹੀਦਾ। ਇਹ ਨਹੀਂ ਕਿ ਮੈਨੂੰ ਇਹ ਠੀਕ ਲੱਗਦਾ, ਮੇਰੀ ਸ਼ਖਸੀ ਆਜ਼ਾਦੀ ਚਾਹੀਦੀ ਮੈਨੂੰ। ਸ਼ਖਸੀ ਆਜ਼ਾਦੀ ਦੇ ਵਿੱਚ ਹੋਰ ਬਹੁਤ ਸਾਰੀਆਂ ਗੱਲਾਂ। ਆਪਾਂ ਜੇਕਰ ਇਹ ਗੱਲ ਕਹਿੰਦੇ ਕਿ ਮੈਨੂੰ ਇੱਥੇ ਆਜ਼ਾਦੀ ਚਾਹੀਦੀ ਆ, ਤੇ ਭਾਈ ਬਾਕੀ ਜਿਹੜੇ ਜਿਹੜੇ ਕੰਮਾਂ ਦੇ ਵਿੱਚ ਆਜ਼ਾਦੀ ਮਿਲੀ, ਆਪਾਂ ਉੱਥੇ ਕਿਹੜੇ ਫਰਜ਼ ਪੂਰੇ ਕੀਤੇ ਆ? ਤੇ ਮੇਰੀ ਪੰਜਾਬੀਆਂ ਨੂੰ ਵੀ ਇੱਕ ਬੇਨਤੀ ਆ ਬਈ ਆਪਾਂ ਇਹਨਾਂ ਗੱਲਾਂ ਨੂੰ ਉਛਾਲੀਏ ਵੀ ਨਾ, ਕਿਉਂਕਿ ਅੱਜ ਕੱਲ੍ਹ ਜਿਹੜੀ ਚੀਜ਼ ਦੀ ਨੈਗੇਟਿਵਿਟੀ ਫੈਲਾਈ ਜਾਵੇ, ਲੋਕਾਂ ਦੀ ਧਿਆਨ ਦੇ ਵਿੱਚ ਸਭ ਤੋਂ ਵੱਧ ਉਹ ਚੀਜ਼ ਆਉਂਦੀ ਆ। ਲੋਕਾਂ ਦੇ ਧਿਆਨ ਦੇ ਵਿੱਚ ਸਭ ਤੋਂ ਵੱਧ ਉਹ ਗੱਲ ਆਉਂਦੀ ਜਿਹੜੀ ਗੱਲ ਤੋਂ ਉਹਨੂੰ ਰੋਕਿਆ ਜਾਵੇ। ਆਪਾਂ ਇਸ ਮਸਲੇ ਦੇ ਉੱਤੇ ਇੰਨੀ ਗੌਰ ਹੀ ਨਾ ਕਰੀਏ, ਇਹਨਾਂ ਨੂੰ ਇਗਨੋਰ ਕਰੋ, ਵੱਧ ਤੋਂ ਵੱਧ ਇਗਨੋਰ ਕਰੋ। ਤੇ ਜਿਹੜੇ ਲੋਕਾਂ ਨੂੰ ਲੱਗਦਾ ਜੀ ਕਿ ਫੀਤੇ ਇਹਨਾਂ ਤੋਂ ਕਟਵਾਈਏ, ਉਹ ਭਾਈ ਰੱਬ ਦਾ ਵਾਸਤਾ ਤੁਸੀਂ ਅਕਲ ਦੀ ਗੱਲ ਕਰ ਲਿਆ ਕਰੋ। ਮੱਤ ਤਾਂ ਤੁਹਾਡੀ ਮਰ ਗਈ ਅਸਲ ਦੇ ਵਿੱਚ ਵੀ ਤੁਸੀਂ ਆਪ ਕਿਹੜੇ ਪਾਸੇ ਨੂੰ ਤੁਰ ਪਏ ਆ। ਗੇ ਹੋਣਾ, ਲੈਸਬੀਅਨ ਹੋਣਾ, ਅਦਾਲਤਾਂ ਦੇ ਵੱਲੋਂ ਇਸ ਮਸਲੇ ਤੇ ਟਿੱਪਣੀ ਕਰਨਾ, ਅਮਰੀਕਾ ਦੇ ਵਿੱਚ ਇਹਨਾਂ ਦੇ ਵੱਲੋਂ ਆਪਣੇ ਅਧਿਕਾਰਾਂ ਦੀ ਮੰਗ ਕਰਨਾ, ਪੰਜਾਬ ਦੇ ਵਿੱਚ ਅਧਿਕਾਰਾਂ ਦੀ ਮੰਗ ਕਰਨਾ, ਪੰਜਾਬ ਦੇ ਵਿੱਚ ਸ਼ਾਨਾਂ ਮੱਤੇ ਤਰੀਕੇ ਨਾਲ ਸਮਾਜ 'ਚ ਵਿਚਰਨਾ ਚਾਹੁੰਦੇ ਆ, ਇਹ ਮੰਗ ਕਰਨਾ ਇਹਨਾਂ ਦੀ, ਇਹ ਵੱਖਰੀਆਂ ਗੱਲਾਂ ਹੈਗੀਆਂ। ਪਰ ਆਪਾਂ ਜਿਹੜੇ ਆਮ ਸਧਾਰਨ ਲੋਕ ਆ, ਉਹਨਾਂ ਲਈ ਸਮਝਣ ਦੀ ਗੱਲ ਇਹ ਆ ਕਿ ਸਾਡੇ ਪਰਿਵਾਰਾਂ ਦੇ ਵਿੱਚ ਆਉਂਦੇ ਸਮੇਂ ਦੇ ਵਿੱਚ ਕੋਈ ਇਦਾਂ ਦੀ ਬਿਰਤੀ ਵਾਲਾ ਤਾਂ ਨਹੀਂ ਪੈਦਾ ਹੋ ਰਿਹਾ।
ਮੈਨੂੰ ਇਹ ਲੱਗਦਾ ਵੀ ਜਿਸ ਤਰੀਕੇ ਦੇ ਨਾਲ ਮੁੰਡਾ ਮੁੰਡੇ ਦੇ ਨਾਲ ਤੇ ਕੁੜੀ ਕੁੜੀ ਦੇ ਨਾਲ ਰਹਿਣ ਦੀ ਇੱਛਾ ਪ੍ਰਗਟਾਉਂਦੇ ਆ, ਤੇ ਤੁਹਾਨੂੰ ਚੇਤੇ ਹੀ ਹੋਣਾ ਵੀ ਕੁਝ ਕੁ ਸਮਾਂ ਪਹਿਲਾਂ ਮਾਣਯੋਗ ਅਦਾਲਤ ਦੇ ਵਿੱਚ ਵੀ ਕੇਸ ਗਿਆ ਸੀ ਕਿ ਭਾਈ ਸਾਨੂੰ ਸੁਰੱਖਿਆ ਚਾਹੀਦੀ ਆ, ਵੀ ਭਾਈ ਸਾਨੂੰ ਸੁਰੱਖਿਆ ਦਿਓ ਕਿਉਂਕਿ ਅਸੀਂ ਦੋਵੇਂ ਜਾਣੀਆਂ ਇਕੱਠੀਆਂ ਰਹਿਣਾ ਚਾਹੁੰਦੀਆਂ, ਤੇ ਭਾਈ ਸਾਨੂੰ ਸੁਰੱਖਿਆ ਦਿਓ, ਸਾਡੇ ਘਰਦਿਆਂ ਤੋਂ ਸਾਨੂੰ ਖਤਰਾ। ਜਿਹੜੀ ਇਹ ਪਿਰਤ ਆ, ਇਹ ਆਉਂਦੇ ਸਮੇਂ ਦੇ ਵਿੱਚ ਇੱਕ ਨਵੀਂ ਗੱਲ ਨੂੰ ਜਨਮ ਦੇਊਗੀ। ਇਹ ਨਾ ਹੋਵੇ ਕਿਤੇ ਆਉਂਦੇ ਸਮੇਂ ਦੇ ਵਿੱਚ ਜਦੋਂ 15 ਸਾਲ ਦਾ ਮੁੰਡਾ ਜਾਂ ਕੁੜੀ ਹੋ ਜਾਇਆ ਕਰੇ, ਫੇਰ ਮਾਪੇ ਸ਼ਰੀਂਹ ਬੰਨ੍ਹਿਆ ਕਰਨ ਵੀ ਪਹਿਲਾਂ ਲੱਛਣ ਦੇਖ ਲਈਏ, ਹਾਲਾਤ ਦੇਖ ਲਈਏ, ਆਦਤਾਂ ਦੇਖ ਲਈਏ, ਇਹ ਮੁੰਡਾ ਮੁੰਡਿਆਂ ਵਾਂਗੂ ਹੀ ਆ ਕਿ ਕੁੜੀ ਕੁੜੀਆਂ ਵਾਂਗੂ ਹੀ ਆ। ਇਹ ਨਹੀਂ ਕਿ ਮੁੰਡੇ ਦੇ ਪਹਿਰਾਵੇ ਦੇ ਵਿੱਚ ਕੁੜੀ ਹੋਵੇ ਤੇ ਕੁੜੀ ਦੇ ਪਹਿਰਾਵੇ ਦੇ ਵਿੱਚ ਮੁੰਡਿਆਂ ਵਾਲੀਆਂ ਆਦਤਾਂ ਹੋਣ, ਤੇ ਕੁੜੀ ਕਹੇ ਜੀ ਕਿ ਮੈਂ ਤਾਂ ਕੁੜੀਆਂ ਦੇ ਨਾਲ ਰਹਿਣਾ ਚਾਹੁੰਦੀ ਆ ਤੇ ਮੁੰਡਾ ਕਹੇ ਜੀ ਮੈਂ ਤਾਂ ਮੁੰਡਿਆਂ ਨਾਲ ਰਹਿਣਾ ਚਾਹੁੰਦਾ। ਆਉਂਦੇ ਸਮੇਂ ਦੇ ਵਿੱਚ ਸਾਡੇ ਪੰਜਾਬੀ ਸਮਾਜ ਦੇ ਲਈ ਵੀ ਇੱਕ ਸਵਾਲ ਹੋਣਾ। ਸੋ ਮੇਰੀ ਬੇਨਤੀ ਸਿਰਫ ਇਹ ਆ ਕਿ ਜੋ ਇਸ ਵੇਲੇ ਵਰਤਾਰਾ ਚੱਲ ਰਿਹਾ ਤੇ ਜਿਵੇਂ ਕੁੱਲ ਦੁਨੀਆ ਦੇ ਵਿੱਚ ਵਰਤਾਰਾ ਚੱਲ ਰਿਹਾ, ਉਹ ਬੜੀ ਅਚੰਭੇ ਵਾਲੀ ਗੱਲ ਆ। ਮੇਰਾ ਖਿਆਲ ਆ ਤੁਹਾਨੂੰ ਇਹ ਵੀ ਚੇਤੇ ਹੋਣਾ, ਜਦੋਂ ਆ ਡੋਨਲਡ ਟਰੰਪ ਨੇ ਆ ਸਹੁੰ ਚੁੱਕਣੀ ਸੀਗੀ ਤੇ ਉਸ ਵੇਲੇ ਵਾਸ਼ਿੰਗਟਨ ਨੈਸ਼ਨਲ ਕੈਥੇਡਰਲ ਦੇ ਵਿੱਚ ਇੱਕ ਪ੍ਰਾਰਥਨਾ ਸਭਾ ਆਯੋਜਿਤ ਹੋਈ ਸੀ ਤੇ ਉਹਦੇ ਵਿੱਚ ਰਾਸ਼ਟਰਪਤੀ ਡੋਨਲਡ ਟਰੰਪ ਦੇ ਮੂਹਰੇ ਸਵਾਲ ਖੜ੍ਹੇ ਕੀਤੇ ਸੀਗੇ ਉਦੋਂ ਬਿਸ਼ਪ ਮਰੀਅਨ ਐਡਗਰ ਬਡੀ ਨੇ ਵਾਸ਼ਿੰਗਟਨ ਦੇ ਵਿੱਚ। ਉਹਨੇ ਇਹ ਗੱਲ ਕਹੀ ਸੀ ਕਿ LGBTQ+ ਭਾਈਚਾਰੇ ਤੇ ਅਪਰਵਾਸੀਆਂ ਦੇ ਪ੍ਰਤੀ ਤੁਹਾਨੂੰ ਦਇਆ ਦਿਖਾਉਣੀ ਚਾਹੀਦੀ ਹੈ, ਅਸੀਂ ਇਸ ਗੱਲ ਦੀ ਅਪੀਲ ਕਰਦੇ ਹਾਂ। ਤੇ ਉਦੋਂ ਵੀ ਇਸ ਗੱਲ ਦੀ ਬੜੀ ਚਰਚਾ ਚੱਲੀ ਸੀ ਵੀ ਭਾਈ ਲੈਸਬੀਅਨ, ਗੇ, ਟਰਾਂਸਜੈਂਡਰ ਤੇ ਕੁਈਰ ਤੇ ਹੋਰ ਲੋਕਾਂ ਦੇ ਲਈ ਕਿਹੋ ਜਿਹੀ ਮੰਗ ਕੀਤੀ ਗਈ ਹੈ। ਸੋ ਕੁੱਲ ਮਿਲਾ ਕੇ ਚਲੋ ਜੀ, 100 ਹੱਥ ਰੱਸਾ ਸਿਰੇ ਤੇ ਗੰਢ, ਪੰਜਾਬ ਦੇ ਵਿੱਚ ਇਹ ਪ੍ਰਾਈਡ ਰੁਕ ਗਈ ਆ, ਪਰ ਇਹ ਵਕਤੀ ਤੌਰ ਦੇ ਉੱਤੇ ਰੁਕੀ ਆ, ਇੱਥੇ ਨਹੀਂ ਤਾਂ ਕਿਸੇ ਹੋਰ ਸੂਬੇ 'ਚ ਹੋ ਜੂ। ਹੋਰ ਸੂਬਿਆਂ ਦੇ ਵਿੱਚ ਵੀ ਸਾਡੇ ਪੰਜਾਬੀ ਆ। ਸਾਨੂੰ ਇਹਨਾਂ ਲੋਕਾਂ ਦੇ ਪ੍ਰਬੰਧਾਂ ਦੇ ਉੱਤੇ ਤਾਂ ਹੈਰਾਨ ਹੋਣਾ ਚਾਹੀਦਾ ਹੀ ਆ, ਪਰ ਪੰਜਾਬੀ ਤੇ ਦਸਤਾਰਾਂ ਵਾਲੇ, ਸਿੱਖ ਚਿਹਰਿਆਂ ਵਾਲੇ, ਚਿਹਰੇ ਮੋਹਰੇ ਵਾਲੇ ਉਹ ਕਿਹੜੇ ਪਾਸੇ ਨੂੰ ਤੁਰ ਪਏ ਆ, ਇਹਦੇ ਵੱਲ ਵੀ ਗੌਰ ਕਰਨੀ ਚਾਹੀਦੀ ਆ। ਇਹਦੇ ਵੱਲ ਜ਼ਰੂਰ ਗੌਰ ਹੋਣੀ ਚਾਹੀਦੀ ਹੈ। ਕੱਲ੍ਹ ਨੂੰ ਗਿਣਤੀ ਇੰਨੀ ਵੱਧ ਸਕਦੀ ਹੈ ਵੀ ਭਾਈ ਇਸ ਗੱਲ 'ਚ ਰਾਖਵਾਂਕਰਨ ਵੀ ਚਾਹੀਦਾ। ਅਸੀਂ ਕਹਿੰਦੇ ਜੀ ਕਿ ਪੰਜਾਬ ਨੂੰ ਇੱਕ ਵੱਖਰਾ ਸੂਬਾ ਬਣਾਇਆ ਜਾਵੇ, ਇਹਨਾਂ ਨੇ ਕਹਿਣਾ ਵੱਖਰਾ ਸਾਨੂੰ ਵਿੱਚੋਂ ਹੋਰ ਕੱਢ ਕੇ ਦੇ ਦਿਓ। ਇਹ ਆਉਂਦੇ ਸਮੇਂ ਦੇ ਵਿੱਚ ਚੁਣੌਤੀਆਂ ਹੋਣਗੀਆਂ। ਪੰਜਾਬੀਆਂ ਨੂੰ ਸਿਰਫ ਚਟਕਾਰਾ ਲੈਣ ਦੀ ਥਾਂ ਦੇ ਉੱਤੇ ਇਸ ਗੱਲ ਦੀ ਗੰਭੀਰਤਾ ਨੂੰ ਸਮਝਣ ਦੀ ਲੋੜ ਆ ਵੀ ਇਹਦੇ ਪਿੱਛੇ ਕਾਰਨ ਕਿਹੜੇ-ਕਿਹੜੇ ਆ, ਸਾਡੇ ਆਪਣੇ ਪੰਜਾਬੀ ਇਹ ਕਿਹੜੇ ਰਾਹ ਦੇ ਉੱਤੇ ਤੁਰ ਪਏ ਆ, ਇਹ ਮਾੜੀਆਂ ਆਦਤਾਂ ਦੇ ਸ਼ਿਕਾਰ ਨੇ ਜਾਂ ਖਾਣ ਪੀਣ ਦਾ ਕਾਰਨ ਆ ਜਾਂ ਜੀਨਸ ਦਾ ਕਾਰਨ ਆ ਜਾਂ ਹਾਰਮੋਨਸ ਦਾ ਕਾਰਨ ਆ। ਇਹ ਬਹੁਤ ਵੱਡਾ ਮਸਲਾ ਹੈਗਾ। ਆਉਂਦੇ ਸਮੇਂ ਦੇ ਵਿੱਚ ਪੰਜਾਬੀ ਪੰਜਾਬੀ ਹੀ ਨਾ ਹੋਏ ਜੇਕਰ। ਆ ਪਿਛਲੇ ਕੁਝ ਦਿਨਾਂ ਦੇ ਵਿੱਚ ਮੈਂ ਖਬਰਾਂ ਪੜ੍ਹੀਆਂ ਤੇ ਇਹ ਗੱਲ ਕਹੀ ਗਈ ਹੈ ਕਿ ਪੰਜਾਬ ਦੇ ਵਿੱਚ ਨਵੇਂ ਵਿਆਹੇ ਜੋੜਿਆਂ ਦੇ ਵਿੱਚੋਂ 20 ਤੋਂ ਲੈ ਕੇ 25% ਬੱਚਾ ਪੈਦਾ ਕਰਨ ਦੇ ਸਮਰੱਥ ਨਹੀਂ। ਕਿਤੇ ਬੱਚਾ ਪੈਦਾ ਕਰਨ ਦੇ ਸਮਰੱਥ ਨਹੀਂ ਤੇ ਕਿਤੇ ਆਹ ਕੁਛ ਆ। ਪੰਜਾਬ ਦਾ ਇੱਕ ਹਿੱਸਾ ਵਿਦੇਸ਼ਾਂ 'ਚ ਚਲਾ ਗਿਆ, ਕੁਝ ਹਿੱਸਾ ਨਸ਼ੇ 'ਚ ਚਲਾ ਗਿਆ, ਕੁਝ ਹਿੱਸਾ ਫੇਸਬੁੱਕ ਤੇ ਯੂਟਿਊਬ ਦੇ ਉੱਤੇ ਧੀਆਂ ਭੈਣਾਂ ਦੀਆਂ ਗਾਲਾਂ ਕੱਢਣ ਦੇ ਵਿੱਚ ਬਿਜ਼ੀ ਆ, ਕੁਝ ਹਿੱਸਾ ਰਾਜਨੀਤਿਕ ਲੋਕਾਂ ਦੀ ਤੇ ਡੇਰੇਦਾਰਾਂ ਦੀ ਚਾਕਰੀ ਕਰਨ ਦੇ ਵਿੱਚ ਲੱਗਾ ਹੋਇਆ, ਤੇ ਕੁਝ ਹਿੱਸਾ ਜਿਹੜਾ ਉਹ ਸੂਝਵਾਨ ਵੀ ਹੈ, ਤੇ ਜਿਹੜਾ ਬਾਕੀ ਬਚਦਾ ਹਿੱਸਾ ਉਹ ਭਾਈ ਬਾਹਾਂ ਦੇ ਵਿੱਚ ਪਰਸ ਟੰਗ ਕੇ ਗੁਲਾਬੀ ਰੰਗ ਦੇ ਤੇ ਸੁਰਖੀਆਂ ਲਾ ਕੇ ਗੱਲ ਕਹਿ ਰਿਹਾ ਕਿ ਭਾਈ ਸਾਨੂੰ ਆਪਣੀ ਆਜ਼ਾਦੀ ਚਾਹੀਦੀ ਹੈ, ਸਾਨੂੰ ਸਨਮਾਨ ਮਿਲਣਾ ਚਾਹੀਦਾ। ਪੰਜਾਬ ਤੁਰ ਕਿਹੜੇ ਪਾਸੇ ਨੂੰ ਪਿਆ, ਅੱਜ ਉਹਦੇ ਬਾਰੇ ਵਿਚਾਰ ਕਰੀਏ।